लोगों का शोषण कर रहा था। वैद्य एलोपैथिक दवाओं को दवा में मिलाकर बेच रहा था। दरअसल बरनाला के रहमत आयुर्वेदिक स्टोर का मालिक वैद्य जसप्रीत सिंह गांव के स्टोर और कोरियर सिस्टम के माध्यम से बड़े पैमाने पर लोगों को महंगे दामों पर दवाएं बेच रहा था। वह पंजीरी जैसी सब्जी बनाकर लोगों को दे रहे थे, जिनकी दवाओं के नमूने भरे गए थे। वे बड़ी मात्रा में एलोपैथिक दवाएं और सेक्स टॉनिक दवाएं बेचते पाए गए। इस अवसर पर जिला आयुर्वेदिक एवं यूनानी अधिकारी डॉक्टर अमन कौशल ने बताया कि मिली शिकायत के आधार पर विभाग द्वारा दो सदस्यीय कमेटी का गठन किया गया, जिसे लेकर विभाग की पूरी टीम ने रायसर गांव में संचालित रहमत आयुर्वेदिक स्टोर की तलाशी ली और दवाओं के आठ नमूने लिए, जिनमें से पांच नमूने फेल हो गए, जिसके तहत गांव रायसर में रहमत आयुर्वेदिक स्टोर चलाने वाले वैद्य जसप्रीत सिंह के
ਡਿਪਾਰਟਮੈਂਟ ਨੂੰ ਕੰਪਲੇਂਟ ਹੋਈ ਸੀ। ਉਹਦੇ ਲਈ ਡਿਪਾਰਟਮੈਂਟ ਨੇ ਦੋ ਮੈਂਬਰੀ ਕਮੇਟੀ ਬਣਾਈ, ਜਿਹਦੇ 'ਚ ਮੈਂ ਮੈਂਬਰ ਸੀਗਾ, ਇੱਕ ਸੁਪਰਡੈਂਟ ਰਕੇਸ਼ ਸ਼ਰਮਾ ਜੀ, ਜਿਹੜੇ ਸੁਪਰਡੈਂਟ 1 ਹੈੱਡ ਆਫਿਸ 'ਚ ਨੇ। ਅਸੀਂ ਉਹਦੇ ਜਾ ਕੇ ਚੈਕਿੰਗ ਕੀਤੀ ਉਹਦੀ। ਉਹਦੇ 'ਚ ਬਹੁਤ ਹੀ ਲਾਰਜ ਸਕੇਲ ਤੇ ਉਹ ਬੰਦਾ ਜਿਹੜਾ ਸੀਗਾ ਦਵਾਈ ਬਣਾ ਕੇ ਲੋਕਾਂ ਨੂੰ ਦੇ ਰਿਹਾ ਸੀ। ਕੁਰੀਅਰ ਸਿਸਟਮ ਵੀ ਰੱਖਿਆ ਹੋਇਆ ਸੀਗਾ, ਲੋਕਾਂ ਨੂੰ ਬੜੀ ਮਹਿੰਗੀ ਦਵਾਈਆਂ ਉਹ ਦੇ ਰਿਹਾ ਸੀਗਾ। ਜਦੋਂ ਉਹਦੀ ਚੈਕਿੰਗ ਕੀਤੀ ਗਈ, ਉਹ ਨਾ ਤਾਂ ਕੋਈ ਸਰਟੀਫਿਕੇਟ ਆਪਣਾ ਪ੍ਰੋਡਿਊਸ ਕਰ ਸਕਿਆ, ਦਿਖਾ ਸਕਿਆ, ਤੇ ਜਿਹੜੇ ਉਹ ਪੰਜੀਰੀ ਟਾਈਪ ਬਣਾ ਕੇ ਲੋਕਾਂ ਨੂੰ ਦੇ ਰਿਹਾ ਸੀ, ਉਹਦਾ ਵੀ ਫੂਡ ਸੇਫਟੀ ਦਾ ਕੋਈ ਵੀ ਉਹਦੇ ਕੋਲ ਸਰਟੀਫਿਕੇਟ ਨਹੀਂ ਸੀਗਾ, ਜਿਹਦੀ ਅਸੀਂ ਆਪਣੀ ਰਿਪੋਰਟ ਬਣਾ ਕੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਸੀ। ਉਹਦੇ ਕੁਝ ਸੈਂਪਲ ਵੀ ਭਰੇ ਗਏ ਸੀਗੇ। ਸੈਂਪਲਾਂ 'ਚੋਂ ਜ਼ਿਆਦਾਤਰ ਸੈਂਪਲ ਉਹਦੇ ਫੇਲ ਹੋ ਗਏ। ਉਹਨਾਂ 'ਚ ਐਲੋਪੈਥੀ ਮੈਡੀਸਨ ਪਾ ਕੇ ਉਹ ਵੇਚ ਰਿਹਾ ਸੀਗਾ। ਉਹਦੇ ਕਾਰਵਾਈ ਕਰਦੇ ਉੱਚ ਅਧਿਕਾਰੀਆਂ ਨੇ ਫਿਰ ਐਸਐਸਪੀ ਬਰਨਾਲਾ ਜੀ ਨੂੰ ਲਿਖਿਆ ਵੀ ਇਹ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਜਿਹਦੇ ਲਈ ਉਹ 10 ਤਰੀਕ, 10 ਅਪ੍ਰੈਲ ਨੂੰ ਉਹ 'ਤੇ ਐਫਆਈਆਰ ਲੌਜ ਹੋ ਚੁੱਕੀ ਹੈ ਤੇ ਮੈਨੂੰ ਹੈੱਡ ਆਫਿਸ ਤੋਂ ਹੁਕਮ ਹੋਏ ਸੀਗੇ ਵੀ ਇਹਨੂੰ ਸੀਲ ਕੀਤਾ ਜਾਵੇ। ਪੁਲਿਸ ਦੀ ਮਦਦ ਲੈਂਦੇ ਹੋਏ ਐਫਆਈਆਰ ਲੌਜ ਕਰਾ ਕੇ ਫਿਰ ਅਸੀਂ ਉਹਦਾ ਦਫ਼ਤਰ ਜਿਹੜਾ ਸੀਗਾ ਸੀਲ ਕੀਤਾ।
ਇਹਦੇ ਵਿੱਚ ਨਾ ਜੀ ਸਾਡੇ ਕੋਲੇ ਡਰੱਗ ਇੰਸਪੈਕਟਰ ਆਏ ਸੀਗੇ ਆਪਣੀ ਟੀਮ ਸਮੇਤ। ਇੱਥੇ ਰਹਿਮਤ ਦਵਾਖਾਨਾ ਗਾ ਪਿੰਡ ਰਾਏਸਰ। ਅਸੀਂ ਉਹਨਾਂ ਦੇ ਪ੍ਰੋਟੈਕਸ਼ਨ ਦੇ ਸੰਬੰਧੀ ਨਾਲ ਗਏ ਸੀਗੇ। ਪਿੰਡ ਜਾ ਕੇ ਉਹਨਾਂ ਨੇ ਜਿਹੜਾ ਦਵਾਖਾਨਾ ਸੀਗਾ ਉਹਨੂੰ ਚੈੱਕ ਕੀਤਾ ਸਾਰਿਆਂ ਨੂੰ। ਚੈੱਕ ਕਰਕੇ ਜੋ ਵੀ ਉਹਨਾਂ ਨੂੰ ਉੱਥੇ ਸੈਂਪਲ ਵਗੈਰਾ ਲਏ, ਸੈਂਪਲ ਵਗੈਰਾ ਲੈ ਕੇ ਉਹਨੂੰ ਦੁਕਾਨ ਨੂੰ ਸੀਲ ਕੀਤਾ। ਸੀਲ ਕਰਕੇ ਉਹਨਾਂ ਨੇ ਜੋ ਰਿਪੋਰਟ ਆ ਗਈ ਸਾਨੂੰ ਸੌਂਪੀ ਸੀਗੀ, ਉਸ ਦੇ ਆਧਾਰ ਤੇ ਅਸੀਂ FIR number 21 ਮਿਤੀ 10/4/25 ਦਰਜ ਕੀਤੀ ਗਈ ਹੈ ਜੀ। ਗ੍ਰਿਫਤਾਰੀ ਹਲੇ ਉਹਦੀ ਰਹਿੰਦੀ ਹੈ ਜੀ, ਅਸੀਂ ਰੇਡਾਂ ਕਰ ਰਹੇ ਹਾਂਗੇ, ਜਲਦੀ ਹੀ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਬਿਲਕੁਲ ਪਏਗੀ ਜੀ, ਜਿਵੇਂ ਹੁਣ ਇਹਨਾਂ ਨੇ ਚਲਾਇਆ ਹੋਇਆ ਸੀਗਾ ਧੰਦਾ, ਜੋ ਉੱਥੇ ਟੀਮ ਨੇ ਜਾ ਕੇ ਉਹਨੂੰ ਸੀਲ ਕੀਤਾ ਗਾ, ਉਹਦੇ ਵਿੱਚ ਸਾਰਿਆਂ ਨੂੰ ਕੰਨ ਹੋਣਗੇ। ਅਸੀਂ ਵੀ ਉਹਨਾਂ ਨੂੰ ਕਹਿ ਰਹੇ ਹਾਂਗੇ ਵੀ ਜੋ ਵੀ ਗਲਤ ਕੰਮ ਕਰਦਾ ਉਹਦੇ ਬਾਜ਼ ਆ ਜਾਣ, ਨਹੀਂ ਇਸ ਤਰ੍ਹਾਂ ਹੀ ਬਣਦੀ ਕਾਰਵਾਈ ਹੁੰਦੀਆਂ ਰਹਿਣਗੀਆਂ। ਬਿਲਕੁਲ ਜੀ ਬਿਲਕੁਲ, ਜੋ ਵੀ ਇੱਥੇ ਕੋਈ ਗਲਤ ਕੰਮ ਕਰਦਾ ਮਹਿਲ ਕਲਾਂ ਇਲਾਕੇ ਦੇ ਵਿੱਚ। ਮੈਂ ਉਹਨਾਂ ਨੂੰ ਚੇਤਾਵਨੀ ਵੀ ਦੇਣਾ ਚਾਹੁੰਦਾ ਤੇ ਉਹਨਾਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਵੀ ਆਪਦਾ ਧਿਆਨ ਰੱਖਣ, ਕੋਈ ਵੀ ਇਹੋ ਜਿਹਾ ਗਲਤ ਕੰਮ ਨਾ ਕਰਨ ਇਲਾਕੇ ਦੇ ਵਿੱਚ, ਜਿਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਊਗੀ। ਚੈੱਕ ਅਸੀਂ ਕਰਦੇ ਰਹਿੰਦੇ ਜੀ ਸਮੇਂ ਤੋਂ ਸਮੇਂ, ਅਸੀਂ ਡਰੱਗ ਇੰਸਪੈਕਟਰ ਨੂੰ ਨਾਲ ਲਿਜਾ ਕੇ ਪਰ ਇਹਨਾਂ ਤੇ ਚੈਕਿੰਗ ਕਰਦੇ ਹਾਂ, ਜੋ ਪ੍ਰੋਸੈਸ ਹੈਗਾ ਫਿਰ ਅਗਲੀ ਕਾਰਵਾਈ ਬਣਦੀ, ਉਹ ਸਾਨੂੰ ਜੋ ਰਿਪੋਰਟ ਦਿੰਦੇ ਅਸੀਂ ਉਹ 'ਤੇ ਕਾਰਵਾਈ ਕਰਦੇ ਹਾਂ। ਲੋਕਾਂ ਨੂੰ ਇਹੀ ਮੈਸੇਜ ਆ ਜੀ ਕਿ ਜਿਹੜਾ ਆਪਦੀ ਜਿਹੜੀ ਦਵਾਈਆਂ ਨੇ ਦੇਸੀ, ਉਹਨਾਂ ਤੋਂ ਦੇਖ ਕੇ ਪਰਹੇਜ਼ ਕਰਨ, ਕਿਉਂਕਿ ਨਾ ਤਾਂ ਇਹਨਾਂ ਦਾ ਕੋਈ, ਇਹਨਾਂ ਨੂੰ ਕੋਈ ਚੈਕਿੰਗ ਹੁੰਦੀ ਹੈ ਇਹਨਾਂ ਦੀ। ਜਿਹੜੀ ਆਪਣੀ ਵਧੀਆ ਖੁਰਾਕ ਆ ਘਰ ਦੀ, ਦੇਸੀ ਦੁੱਧ, ਘਿਓ ਵਗੈਰਾ, ਉਹ ਖਾਣ, ਇਹ ਤੁਹਾਨੂੰ ਛੱਡਣ ਇਹ ਚੀਜ਼ਾਂ ਨੂੰ।
ਮੇਰਾ ਨਾਮ ਜਸਪ੍ਰੀਤ ਸਿੰਘ ਰਾਏਸਰ ਜੀ, ਪਿੰਡ ਰਾਏਸਰ ਹੈ ਜੀ ਤੇ ਮੈਂ ਉਪਵੈਦ ਹੈਗਾ ਜੀ। ਆਪਣੀ ਦੁਕਾਨ ਰਹਿਮਤ ਆਯੁਰਵੈਦਿਕ ਦੇਸੀ ਜੜੀਆਂ ਬੂਟੀਆਂ ਦੀ ਦੁਕਾਨ ਹੈ ਜੀ ਤੇ ਮੈਂ ਉਪਵੈਦ ਦਾ ਡਿਪਲੋਮਾ ਮਲਟੀਪਰਪਜ਼ ਕਾਲਜ ਸਹਿਣੇ ਤੋਂ ਕਰਿਆ ਜੀ। ਜੋ ਵੀ ਮੈਂ ਜਿਹੜੀਆਂ ਹੈਗੀਆਂ ਇੰਸਟਾਗ੍ਰਾਮ ਤੇ ਵੀਡੀਓ ਪਾਈਆਂ ਨੇ ਜੀ, ਉਹ ਮੇਰੇ ਤੋਂ ਅਣਜਾਣੇ ਦੇ ਵਿੱਚ ਪੈ ਗਈਆਂ, ਮੈਨੂੰ ਨਾ ਪਤਾ ਹੋਣ ਕਾਰਨ ਵੀਡੀਓ ਪਾਈਆਂ ਗਈਆਂ ਜੀ। ਸੋ ਜਿਹੜੀਆਂ ਵੀਡੀਓ ਸਾਰੀਆਂ ਮੈਂ ਡਿਲੀਟ ਕਰ ਦਿੱਤੀਆਂ ਤੇ ਅੱਗੇ ਤੋਂ ਜਿਹੜਾ ਹੈਗਾ ਗਲਤੀ ਦਾ ਮੌਕਾ ਨਹੀਂ ਦੇਵਾਂਗਾ। ਇਸ ਗੱਲ ਤੋਂ ਮੈਨੂੰ ਜਿਹੜਾ ਹੈਗਾ ਮਾਫੀ ਦਿੱਤੀ ਜਾਵੇ।